ਆਪਾਂ ਹੁਣ ਦਾਣੇ ਪਾਉਣ ਲੱਗੇ ਆਂ ਕਬੂਤਰਾਂ ਨੂੰ, ਠੀਕ ਆ। ਤੁਸੀਂ ਦੇਖ ਲਓ ਕੀ ਕੀ ਪਾਉਣਾ। ਆਹ ਦੇਖੋ, ਆਹ ਮੂੰਗੀ ਮੋਠ ਨੇ, ਆਹ ਛੋਲੇ ਨੇ ਤੇ ਕਣਕ ਆ ਤੇ ਮੱਕੀ ਲੈ ਕੇ ਆਉਣ ਵਾਲੀ ਸੀ, ਮੱਕੀ ਆਪਣੀ ਮੁੱਕ ਗਈ ਸੀਗੀ, ਠੀਕ ਆ। ਆ ਜਾਓ ਫਿਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਬੂਤਰਾਂ ਵੱਲ। ਆਹ ਦੇਖੋ, ਉਹ ਦੇਖੋ ਉੱਥੇ, ਇੱਥੇ ਆਪਾਂ ਰੋੜੀ ਕੁੱਟ ਦੇਣਾ ਕਬੂਤਰਾਂ ਨੂੰ, ਇੱਥੇ ਆਪਣੇ ਕਬੂਤਰ ਰੋੜੀ ਰੂੜੀ ਖਾ ਲੈਂਦੇ ਨੇਗੇ, ਠੀਕ ਆ। ਤੇ ਆ ਜਾਓ ਆਪਾਂ ਪਾਈਏ ਫਿਰ ਕਬੂਤਰਾਂ ਨੂੰ ਦਾਣੇ, ਹਨਾ। ਤੇ ਵੀਰੇ ਥੋੜਾ ਜਿਹਾ ਠੰਡ ਦਾ ਮੌਸਮ ਆ, ਹਨਾ, ਥੋੜਾ ਜਿਹਾ ਠੰਡ ਦਾ ਮੌਸਮ ਆਗਾ ਤੇ ਕਬੂਤਰਾਂ ਨੂੰ ਥੋੜੀ ਜਿਹੀ ਮੇਰਾ ਭਾਈ ਪਾਣੀ ਕੋਸਾ ਪਾਇਆ ਕਰੋ, ਕੋਸਾ ਜਿਹਾ ਪਾਣੀ ਪਾਇਆ ਕਰੋ ਕਬੂਤਰਾਂ ਨੂੰ ਠੰਡ ਕਰਕੇ ਨਾ। ਤੇ ਆਹ ਲੈ ਦਾਣੇ ਪਾ ਤੇ ਆਪਾਂ। ਨਾ ਛੋਲੇ ਵੀ ਪਾ ਤੇ, ਮੂੰਗੀ ਮੋਠ ਵੀ ਪਾ ਤੇ ਆਪਾਂ ਨੇ, ਮੂੰਗੀ ਮੋਠ ਵੀ ਪਾ ਤੇ ਆਪਾਂ, ਠੀਕ ਆ। ਤੇ ਤੁਹਾਨੂੰ ਪਤਾ ਵੀ ਜਿਹੜੀ ਸਿਆਲਾਂ ਦੀ ਖੁਰਾਕ ਆ ਕਬੂਤਰਾਂ ਵਾਸਤੇ, ਸਿਆਲਾਂ ਦੀ ਖੁਰਾਕ ਹੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ। ਗਰਮੀ 'ਚ ਤਾਂ ਆਪਾਂ ਨੇ ਕੀ ਪਾਉਣਾ ਹੁੰਦਾ, ਗਰਮੀ 'ਚ ਆਪਾਂ ਕਬੂਤਰਾਂ ਨੂੰ ਬਦਾਮ ਪਾ ਦਿੰਦੇ ਆਂਗੇ। ਗਰਮੀ 'ਚ ਤਾਂ ਕਣਕ ਤੇ ਬਦਾਮ ਹੀ ਪੈਂਦੇ ਨੇਗੇ। ਤੇ ਸਿਆਲਾਂ ਵਾਲੀ ਖੁਰਾਕ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ ਕਬੂਤਰਾਂ ਵਾਸਤੇ, ਹਨਾ। ਥੋੜੀ ਜਿਹੀ ਗਰਮ ਖੁਰਾਕ ਹੋਵੇ ਵਿੱਚ, ਜਿਵੇਂ ਮੋਠ ਹੋ ਗਏ, ਹਨਾ, ਥੋੜਾ ਜਿਹਾ ਬਾਜਰਾ ਹੋ ਗਿਆ। ਬਾਜਰਾ ਬਾਹਲੀ ਜ਼ਿਆਦਾ ਮਾਤਰਾ 'ਚ ਨਹੀਂ ਪਾਉਣਾ ਚਾਹੀਦਾ। ਤੇ ਇੱਕ ਮੇਰੇ ਵੀਰ ਬਾਜਰਾ ਆਪਾਂ ਨੂੰ ਧੋ ਕੇ ਪਾਉਣਾ ਚਾਹੀਦਾ ਗਾ, ਹਨਾ। ਬਾਕੀ ਪੁਰਾਣੇ ਪੁਰਾਣੇ ਕਬੂਤਰਬਾਜ਼ਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਇਹ ਗੱਲ ਵੀ ਬਾਜਰਾ ਧੋ ਕੇ ਪਾਉਣਾ ਚਾਹੀਦਾ ਗਾ। ਬਾਜਰਾ ਹਮੇਸ਼ਾ ਧੋ ਕੇ ਪਾਉਣਾ ਚਾਹੀਦਾ ਕਬੂਤਰਾਂ ਨੂੰ, ਧੋ ਕੇ ਸੁਕਾ ਕੇ ਫਿਰ ਬਾਜਰਾ ਪਾਉਣਾ ਚਾਹੀਦਾ ਗਾ।
ਬਾਜਰਾ ਵੀ ਘੱਟ ਮਾਤਰਾ 'ਚ ਪਾਵੇ, ਬਾਜਰਾ ਜ਼ਿਆਦਾ ਮਾਤਰਾ 'ਚ ਨਾ ਪਾਵੇ ਕਬੂਤਰਾਂ ਨੂੰ, ਤੇ ਹੋਰ ਗਰਮ ਖੁਰਾਕ ਪਾ ਲਵੇ, ਹਨਾ। ਇੱਕ ਮੇਰੇ ਵੀਰ ਜਿਹੜੇ ਨੇ ਖੁਰਾਕ ਬਾਹਲੀ ਜ਼ਿਆਦਾ ਨਜਾਇਜ਼ ਖੁਰਾਕ ਪਾਈ ਜਾਂਦੇ ਨੇਗੇ, ਹਨਾ। ਵਿੱਚ ਮੂੰਗਫਲੀ, ਅਲਸੀ, ਮੂੰਗਫਲੀ ਪਾਈ ਜਾਂਦੇ ਨੇ, ਅਲਸੀ ਪਾਈ ਜਾਂਦੇ ਨੇਗੇ, ਤੇ ਹੋਰ ਗਰਮ ਖੁਰਾਕ ਬਾਹਲੀ ਪਾਈ ਜਾਂਦੇ ਨੇਗੇ, ਹਨਾ। ਤੇ ਬਾਹਲੀ ਖੁਰਾਕ ਦਾ ਫਾਇਦਾ ਨਹੀਂਗਾ। ਖੁਰਾਕ ਕਬੂਤਰ ਨੂੰ ਯਾਨੀ ਕਿ ਲੈਵਲ ਦੀ ਹੋਵੇ, ਖੁਰਾਕ ਦਾ ਲੈਵਲ ਹੋਣਾ ਚਾਹੀਦਾ ਵੀ ਨਾ ਬਾਹਲੀ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ, ਬਾਹਲੀ ਘੱਟ ਵੀ ਨਹੀਂ ਹੋਣੀ ਚਾਹੀਦੀ, ਠੀਕ ਆ। ਤੇ ਹਿਸਾਬ ਹਿਸਾਬ ਦੀ ਹੋਣੀ ਚਾਹੀਦੀ ਆ, ਯਾਨੀ ਕਿ ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਆ ਉਨੀ ਕੁ ਹੋਣੀ ਚਾਹੀਦੀ ਹੈਗੀ। ਤੁਸੀਂ ਕਦੇ ਵੀ ਦੇਖ ਲਿਓ, ਜੇ ਆਪਾਂ ਵੱਧ ਪਾ ਦਾਂਗੇ ਖੁਰਾਕ, ਜਿਵੇਂ ਮੰਨ ਲਓ ਆਪਾਂ ਨੇ ਮੂੰਗੀ ਤੇ ਮੋਠ ਹੀ ਆ ਦਾਣਿਆਂ, ਆਪਾਂ ਸਾਰੀ ਖੁਰਾਕ 'ਚ ਮੂੰਗੀ ਮੋਠ ਵੱਧ ਪਾ ਤੇ, ਜਿਹੜੀ ਖੁਰਾਕ ਵੱਧ ਪਾਵਾਂਗੇ ਆਪਾਂ ਦਾਣਿਆਂ 'ਚ, ਉਹ ਖੁਰਾਕ ਕਬੂਤਰ ਛੱਡਣਗੇ ਹੀ ਛੱਡਣਗੇ। ਦੇਖ ਲਿਓ, ਅਜਮਾ ਕੇ ਦੇਖ ਲਿਓ ਜੇ ਨਹੀਂ ਯਕੀਨ। ਜਿਹੜੀ ਖੁਰਾਕ ਵੱਧ ਪਾਈ ਹੋਊਗੀ ਉਹਨੂੰ ਛੱਡਣਗੇ ਹੀ ਛੱਡਣਗੇ, ਉਹ ਖੁਰਾਕ ਛੱਡ ਦਿੰਦੇ ਨੇ ਕਬੂਤਰ, ਦੇਖਿਓ। ਜਿੰਨੀ ਕੁ ਇਹਨਾਂ ਨੂੰ ਲੋੜ ਹੁੰਦੀ ਆ ਉਨੀ ਕੁ ਪਾਵੇ ਬਸ। ਤੇ ਆਹ ਦਿਨਾਂ 'ਚ ਆ ਕੇ ਸਰ੍ਹੋਂ ਦੀ ਮਾਤਰਾ, ਜਿਹੜੇ ਵੀ ਆਹ ਦਿਨਾਂ 'ਚ ਆ ਕੇ ਸਰ੍ਹੋਂ ਪਾਉਂਦੇ ਨੇ, ਆਹ ਦਿਨਾਂ 'ਚ ਆ ਕੇ ਸਰ੍ਹੋਂ ਦੀ ਮਾਤਰਾ ਥੋੜ੍ਹੀ ਜਿਹੀ ਘਟਾ ਦੇਵੇ, ਕਿਉਂਕਿ ਕਬੂਤਰ ਪਾਣੀ ਘੱਟ ਪੀਂਦੇ ਨੇਗੇ, ਸਰ੍ਹੋਂ ਹਜਮ ਨਹੀਂ ਹੁੰਦੀ ਹੁੰਦੀ ਛੇਤੀ। ਜਿੰਨਾ ਕੁ ਕੁਛ ਯਾਰ ਆਪਾਂ ਨੂੰ ਪਤਾ, ਓਨਾ ਕੁ ਕੁਛ ਵੀਰੇ ਆਪਾਂ ਦੱਸੀ ਜਾਂਦੇ ਆਂਗੇ, ਠੀਕ ਆ। ਤੇ ਜਿੰਨੀ ਕੁ ਇਹਨਾਂ ਨੂੰ ਲੋੜ ਹੁੰਦੀ ਹੈਗੀ ਸਰ੍ਹੋਂ ਦੀ, ਸਰ੍ਹੋਂ ਮੇਰੇ ਹਿਸਾਬ ਨਾਲ ਤਾਂ ਅਸੀਂ ਤਾਂ ਵੀਰੇ ਸਰ੍ਹੋਂ ਪਾਉਂਦੇ ਨਹੀਂ ਹੈਗੇ ਆਹ ਦਿਨਾਂ 'ਚ, ਬਾਹਲੀ ਠੰਡ 'ਚ ਸਰ੍ਹੋਂ ਨਹੀਂ ਪਾਉਂਦੇ ਅਸੀਂ। ਹੁਣ ਜਿਵੇਂ ਲੋਹੜੀ ਤੋਂ ਬਾਅਦ 'ਚ ਸਰ੍ਹੋਂ ਪਾਉਣੀ ਸ਼ੁਰੂ ਕਰਾਂਗੇ। ਤੇ ਆਹ ਦਿਨਾਂ 'ਚ ਅਸੀਂ ਸਰ੍ਹੋਂ ਬੰਦ ਕਰ ਦਿੰਦੇ ਆਂਗੇ। ਜਿਹੜੇ ਵੀਰ ਮੇਰੇ ਪਾਉਂਦੇ ਨੇ ਉਹ ਸਰ੍ਹੋਂ ਯਾਨੀ ਕਿ ਘੱਟ ਮਾਤਰਾ 'ਚ ਪਾਉਣ, ਕਿਉਂਕਿ ਕਬੂਤਰ ਆਹ ਦਿਨਾਂ 'ਚ ਪਾਣੀ ਘੱਟ ਪੀਂਦੇ ਨੇਗੇ ਤੇ ਸਰ੍ਹੋਂ ਫਿਰ ਹਜਮ ਨਹੀਂ ਹੁੰਦੀ ਹੈਗੀ ਕਬੂਤਰਾਂ ਦੇ। ਕਬੂਤਰਾਂ ਦੇ ਪੋਟੇ ਜਾਮ ਹੋਣ ਦਾ ਕਾਰਨ ਸਰ੍ਹੋਂ ਹੀ ਹੁੰਦੀ ਆ ਵੀਰੇ। ਬੱਚਿਆਂ ਦੇ ਜਿਹੜੇ ਨਿਆਣੇ ਬੱਝੇ ਹੁੰਦੇ ਨੇ, ਨਿਆਣੇ ਬੱਚਿਆਂ ਦੇ ਪੋਟੇ ਜਾਮ ਹੋਣ ਦਾ ਕਾਰਨ ਵੀ ਸਰ੍ਹੋਂ ਹੀ ਹੁੰਦੀ ਆ, ਕਿਉਂਕਿ ਕਬੂਤਰ ਉਹਨਾਂ ਨੂੰ ਖੁਰਾਕ, ਕਬੂਤਰ ਬੱਚਿਆਂ ਨੂੰ ਦਾਣਾ ਦੇ ਦਿੰਦੇ ਨੇਗੇ, ਬੱਚਿਆਂ ਨੂੰ ਦਾਣਾ ਦੇ ਦਿੰਦੇ ਨੇਗੇ ਤੇ ਬੱਚਿਆਂ ਨੂੰ ਦਾਣਾ ਦਿੰਦੇ ਨੇ ਜਦੋਂ ਉਹ ਸਰ੍ਹੋਂ ਦੇ ਦਿੰਦੇ ਨੇਗੇ, ਸਰ੍ਹੋਂ ਨਾਲ ਉਹਨਾਂ ਦਾ, ਸਰ੍ਹੋਂ ਉਹਨਾਂ ਦੇ ਪਾਣੀ ਓਨਾ ਦਿੰਦੇ ਨਹੀਂ ਹੈਗੇ ਕਬੂਤਰ ਬੱਚਿਆਂ ਨੂੰ। ਮੇਰੇ ਵੀਰ, ਜਦੋਂ ਆਪਾਂ ਕਬੂਤਰਾਂ ਨੂੰ ਦਾਣੇ ਪਾਤੇ, ਕਬੂਤਰ ਦਾਣੇ ਖਾ ਕੇ ਆਪਦੀ ਆਪਦੀ ਜਗ੍ਹਾ ਤੇ ਬਹਿ ਗਏ, ਆਪਦੀ ਆਪਦੀ ਡੰਡੀ ਤੇ ਬਹਿ ਗਏ ਕਬੂਤਰ, ਫੇਰ ਆਪਾਂ ਨੂੰ ਜਿਹੜੇ ਆਥਣੇ ਬਚੇ ਕਢਾਏ ਹੁੰਦੇ ਨੇ ਨਾ, ਫਿਰ ਆਪਾਂ ਨੂੰ ਇੱਕ ਵਾਰ ਯਾਰ ਰਾਤ ਨੂੰ ਇੱਕ ਵਾਰ ਪੈਣ ਤੋਂ ਪਹਿਲਾਂ ਵੀਰੇ ਸਾਰੇ ਬਚੇ ਜ਼ਰੂਰ ਚੈੱਕ ਕਰਿਆ ਕਰੋ। ਤੁਸੀਂ ਦੇਖਿਓ ਬਚਿਆਂ ਨੂੰ ਪਾਣੀ ਬਹੁਤ ਘੱਟ ਦਿੱਤਾ ਹੁੰਦਾ ਗਾ।
ਜੇ ਆਪਾਂ ਉਹ ਬੱਚਿਆਂ ਨੂੰ ਆਪਾਂ ਜੇ ਆਪਾਂ ਕਿਉਂਕਿ ਹੱਥ ਨਾਲ ਪਾਣੀ ਦੇਣਾ ਪੈਂਦਾ ਉਹਨਾਂ ਨੂੰ, ਕਬੂਤਰ ਤਾਂ ਪਾਣੀ ਓਨਾ ਦਿੰਦੇ ਨਹੀਂ ਹੈਗੇ, ਦਾਣਾ ਤਾਂ ਦੇ ਦਿੰਦੇ ਨੇਗੇ, ਦਾਣਾ ਵੱਧ ਦੇ ਦਿੰਦੇ ਨੇਗੇ। ਤੇ ਪੋਟਾ ਦੇਖਿਓ ਪੱਥਰ ਵਰਗਾ ਹੋਇਆ ਹੁੰਦਾ ਹੈਗਾ। ਆਪਾਂ ਨੂੰ ਹੱਥ ਨਾਲ ਪਾਣੀ ਦੇ ਦੇਣਾ ਚਾਹੀਦਾ ਬੱਚਿਆਂ ਨੂੰ, ਫੇਰ ਨਹੀਂ ਬੱਚੇ ਮਰਦੇ ਹੈਗੇ। ਜੇ ਹੁਣ ਬੱਚੇ ਦਾ ਪੋਟਾ ਤੁੰਨਿਆ ਹੋਊ ਪੂਰਾ, ਫਿਰ ਉਹ ਹਜਮ ਵੀ ਵਿਚਾਰਾ ਕਿੱਥੋਂ ਕਰੂ? ਥੋੜਾ ਜਿਹਾ ਪਾਣੀ ਵੀ ਚਾਹੀਦਾ ਨਾ ਨਾਲ। ਕਬੂਤਰ ਪਾਣੀ ਆਪ ਹੀ ਘੱਟ ਪੀਂਦੇ ਨੇ, ਬੱਚਿਆਂ ਨੂੰ ਪਾਣੀ ਕਿੱਥੋਂ ਦੇਣਗੇ ਕਬੂਤਰ, ਹਨਾ? ਤੇ ਆਪਾਂ ਹੇਠਾਂ ਇਹ ਆਪਣੇ ਵੱਡੇ ਕਬੂਤਰ ਨੇਗੇ, ਵੱਡੇ ਕਬੂਤਰਾਂ ਨੂੰ ਆਪਾਂ ਖੁਰਾਕ, ਵੱਡੇ ਕਬੂਤਰਾਂ ਨੂੰ ਦਾਣਾ ਪਾਤਾ। ਹੁਣ ਆਪਾਂ ਮੇਰੇ ਵੀਰ ਦਾਣਾ ਪਾਵਾਂਗੇ ਉੱਪਰਲੇ ਕਬੂਤਰਾਂ ਨੂੰ, ਠੀਕ ਆ? ਤੇ ਚਲੋ ਆਪਾਂ ਉੱਪਰ ਮਿਲਦੇ ਆਂ ਹੁਣ, ਉੱਪਰਲੇ ਖੁੱਡਿਆਂ 'ਚ ਮਿਲਦੇ ਆਂਗੇ। ਲੈ ਵੀਰੇ, ਹੁਣ ਆ ਗਏ ਆਪਾਂ ਉੱਪਰਲੇ ਖੁੱਡਿਆਂ 'ਚ। ਉੱਪਰਲੇ ਕਬੂਤਰਾਂ ਨੂੰ ਆਪਾਂ ਦਾਣੇ ਪਾਤੇ, ਠੀਕ ਆ? ਇਹ ਆਪਣੇ ਉੱਡਣ ਵਾਲੇ ਕਬੂਤਰ ਨੇਗੇ। ਇਹ ਜਿਹੜੇ 21 ਵਾਲੇ ਬਚੇ ਨੇ, 21 ਵਾਲੇ ਬਚੇ ਨੇ ਜਿਹੜੇ, ਇਹ ਉਹ ਨੇਗੇ। ਆਪਾਂ 21 ਇਹ ਕਬੂਤਰ ਛੱਡਾਂਗੇ ਵੀਰੇ ਬਾਜੀਆਂ 'ਚ, ਠੀਕ ਆ? ਤੇ ਬਾਈ ਆਪਣੇ ਕੋਲੇ ਕਬੂਤਰ ਹੈਗੇ ਨੇ ਸ਼ਾਹਿਦ ਦਲੇਲਗੜ੍ਹ ਵਾਲੇ, ਠੀਕ ਹੈ? ਉਹ ਸ਼ਾਹਿਦ ਦਲੇਲਗੜ੍ਹ ਵਾਲੇ ਕਬੂਤਰ ਨੇ ਆਪਣੇ ਕੋਲੇ ਸਾਰੇ, ਠੀਕ ਆ? ਆਪਣਾ ਸ਼ਾਹਿਦ ਦਲੇਲਗੜ੍ਹ ਵੀਰੇ ਨਾਲ ਪੂਰਾ ਪਿਆਰ ਆ ਆਪਣਾ। ਵੀਰਾ ਆਪਣਾ ਹੱਥ ਨਹੀਂ ਫੜਦਾ ਕਿਸੇ ਵੀ ਕਬੂਤਰ ਕੰਨੀਓਂ, ਜਿਹੜਾ ਮੰਗ ਲਈਏ ਆਪਾਂ ਨੂੰ ਉਹੀ ਦੇ ਦਿੰਦਾ ਗਾ, ਠੀਕ ਆ? ਤੇ ਇਹ ਆਪਣੇ ਉੱਡਣ ਵਾਲੇ ਕਬੂਤਰ ਨੇਗੇ। ਤੇ ਬਾਕੀ ਆਪਾਂ ਤੁਹਾਨੂੰ ਖੁਰਾਕ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਐਵੇਂ ਐਵੇਂ ਵੀਰੇ ਅਸੀਂ ਤਾਂ ਆਹ ਚੀਜ਼ ਪਾਉਂਦੇ ਆਂਗੇ, ਠੀਕ ਆ? ਆਹ ਦੇ ਨਾਲ ਜਾ ਕੇ ਸਰੋਂ ਅਸੀਂ ਬੰਦ ਕਰ ਦਿੰਨੇ ਆ, ਹਨਾ? ਤੇ ਚਲੋ ਤੁਹਾਨੂੰ ਦੂਜੇ ਖੁੱਡੇ 'ਚ ਲੈ ਕੇ ਚੱਲਦੇ ਆ, ਤੁਹਾਨੂੰ ਦੂਜੇ ਖੁੱਡੇ ਦੀ ਵੀਡੀਓ ਵੀ ਦਿਖਾਉਂਦੇ ਆ। ਆਹ ਲਓ ਵੀਰੇ, ਇਹ ਆਪਣੀਆਂ ਕੱਲੀਆਂ ਕਬੂਤਰੀਆਂ ਨੇਗੀਆਂ। ਇਹ ਖੁੱਡੇ 'ਚ ਕੱਲੀਆਂ ਕਬੂਤਰੀਆਂ ਛੱਡੀਆਂ ਹੋਈਆਂ ਨੇ ਆਪਣੀਆਂ। ਤੇ ਜਿਹੜੀਆਂ ਜਿਵੇਂ ਉੱਡਣ ਵਾਲੀਆਂ ਕਬੂਤਰੀਆਂ ਬਣ ਗਈਆਂ ਜਿਹੜੀਆਂ, ਉਹ ਛੱਡੀਆਂ ਹੋਈਆਂ ਨੇ ਆਪਣੀਆਂ ਉਰੇ। ਜਿਹੜੇ ਨਰ ਬਣ ਗਏ ਸੀਗੇ ਹਨਾ, ਉਹ ਆਪਾਂ ਨਰ ਹੇਠਾਂ ਛੱਡੇ ਹੋਏ ਨੇਗੇ। ਤੇ ਖੁੱਡਿਆਂ ਦੀ ਤਾਂ ਤੁਹਾਨੂੰ ਪਤਾ, ਖੁੱਡਿਆਂ ਦੀ ਤਾਂ ਘਾਟ ਹੀ ਰਹਿੰਦੀ ਹੈਗੀ। ਇਹ ਤਾਂ ਖੁੱਡੇ ਜਿੰਨੇ ਪਾ ਲਓ ਉਨੇ ਹੀ ਘੱਟ ਨੇਗੇ, ਜਿੰਨੇ ਮਰਜ਼ੀ ਖੁੱਡੇ ਪਾ ਲਓ ਉਨੇ ਹੀ ਘੱਟ ਲੱਗਦੇ ਨੇ ਵੀ ਹਜੇ ਵੀ ਘੱਟ ਨੇ, ਇੱਕ ਹੋਰ ਪਾ ਲਾ, ਹਜੇ ਵੀ ਘੱਟ ਨੇ, ਇੱਕ ਹੋਰ ਪਾ ਲਾ। ਠੀਕ ਆ, ਆਪਣਾ ਸਾਰੇ ਭਾਈਆਂ ਨਾਲ ਪਿਆਰ ਆਗਾ।
ਹਨਾ। ਤੇ ਜਿੰਨੀ ਕੁ ਵੀਰੇ ਆਪਾਂ ਨੂੰ ਨੌਲੇਜ ਹੈਗੀ ਆ ਕਬੂਤਰਾਂ ਬਾਰੇ, ਉਨੀ ਕੁ ਆਪਾਂ ਦੇਈ ਜਾਂਦੇ ਆਂਗੇ। ਤੇ ਇੱਕ ਗੱਲ ਹੋਰ ਯਾਰ ਮੇਰੇ ਵੀਰ ਸਾਰੇ, ਹਨਾ, ਤੇ ਜਿਹੜੇ ਮੇਰੇ ਵੀਰ ਖੁੱਡਿਆਂ ਨੂੰ ਪੱਲੜ ਲਾ ਦਿੰਦੇ ਨਾ, ਜਿਵੇਂ ਆਹ ਦੇਖੋ, ਆਪਾਂ ਜਮਾਂ ਪੱਲੜ ਨਹੀਂ ਲਾਏ ਹੈਗੇ, ਕੋਈ ਪੱਲੜ ਨਹੀਂ ਲੱਗਿਆ ਹੋਇਆ ਆਪਣੀਆਂ ਟਾਕੀਆਂ ਨੂੰ, ਇੱਕ ਵੀ ਪੱਲੜ ਨਹੀਂ ਲੱਗਿਆ ਹੋਇਆ ਆਪਣੀਆਂ ਟਾਕੀਆਂ ਨੂੰ। ਆਪਾਂ ਜਮਾਂ ਹੀ ਪੱਲੜ ਲਾਉਂਦੇ ਵੀ ਨਹੀਂ ਹੈਗੇ ਵੀਰੇ, ਠੀਕ ਆ। ਆਪਾਂ ਪੱਲੜ ਵੀਰੇ ਲਾਉਣ ਦਾ ਫਾਇਦਾ ਕੋਈ ਨਹੀਂ ਹੈਗਾ। ਆਪਾਂ ਐਂ ਕਹਿੰਦੇ ਆ ਵੀ ਚੱਲ ਕਬੂਤਰਾਂ ਨੂੰ ਠੰਡ ਨਹੀਂ ਲੱਗੂਗੀ, ਹਨਾ। ਆਪਾਂ ਸੋਚਦੇ ਆ ਵੀ ਠੰਡ ਨਹੀਂ ਲੱਗੂਗੀ ਕਬੂਤਰਾਂ ਨੂੰ, ਪਰ ਵੀਰੇ ਪੱਲੜ ਲਾਉਣ ਦਾ ਨੁਕਸਾਨ ਬਹੁਤ ਹੁੰਦਾ ਗਾ, ਕਿਉਂਕਿ ਆਹ ਦਿਨਾਂ 'ਚ ਜਿਹੜੇ ਆਹ ਡੇਢ ਕੁ ਮਹੀਨਾ ਹੁੰਦਾ ਨਾ, ਆਹ ਡੇਢ ਕੁ ਮਹੀਨਾ ਅਸੀਂ ਖੁੱਡੇ ਨਹੀਂ ਸਾਫ਼ ਕਰਦੇ ਹੈਗੇ, ਖੁੱਡੇ ਨਹੀਂ ਸਾਫ਼ ਕਰਦੇ, ਪਰ ਅਸੀਂ ਪੱਲੜ ਨਹੀਂ ਲਾਉਂਦੇ ਹੈਗੇ। ਜਿਹੜੇ ਵੀਰ ਮੇਰੇ ਪੱਲੜ ਲਾਉਂਦੇ ਨੇਗੇ, ਹਨਾ, ਉਹ ਕਿਉਂਕਿ ਵੀਰੇ ਪੱਲੜ ਲਾ ਕੇ ਕ੍ਰੋਸਿੰਗ ਹੀ ਬੰਦ ਹੋ ਜਾਂਦੀ ਹੈਗੀ। ਜਦੋਂ ਪੱਲੜ ਲਾ ਤੇ ਹਵਾ ਦੀ ਕ੍ਰੋਸਿੰਗ ਬੰਦ ਹੋ ਜਾਂਦੀ ਹੈਗੀ, ਠੀਕ ਆ, ਤੇ ਜਿਹੜੀ ਬਿੱਠਾਂ ਦੀ ਗੈਸ ਗੂਸ ਬਣਦੀ ਆ ਮਾੜੀ ਮੋਟੀ, ਹਨਾ, ਉਹ ਬਾਹਰ ਨਿਕਲਣੋਂ ਹਟ ਜਾਂਦੀ ਹੈਗੀ ਤੇ ਫਿਰ ਕਬੂਤਰ ਬਾਈਆਂ ਦੇ ਬਿਮਾਰ ਹੋ ਜਾਂਦੇ ਨੇਗੇ, ਹਨਾ। ਐਂ ਨੁਕਸਾਨ ਹੋ ਜਾਂਦਾ ਵੀਰੇ ਪੱਲੜ ਲਾਉਣ ਨਾਲ। ਮੈਂ ਕਈ ਵੀਰਾਂ ਦੇ ਯਾਰ, ਕਈ ਵੀਰਾਂ ਦੀ ਸੁਣਿਆਗਾ ਵੀ ਬਾਈ ਯਾਰ ਸਾਡੇ ਪੱਲੜ ਲੱਗੇ ਹੋਏ ਨੇਗੇ, ਵੀ ਸਾਡੇ ਯਾਰ ਕਬੂਤਰਾਂ ਦੀਆਂ ਅੱਖਾਂ ਆਈਆਂ ਪਈਆਂ ਨੇਗੀਆਂ, ਵੀ ਯਾਰ ਅੱਖਾਂ ਲੋਟ ਨਹੀਂ ਹੋ ਰਹੀਆਂ ਹੈਗੀਆਂ। ਉਹ ਵੀਰਾਂ ਨੇ ਪੱਲੜ ਲਾਏ ਹੋਏ ਨੇਗੇ, ਉਹ ਪੱਲੜ ਲਾਇਆਂ ਕਰਕੇ ਕਬੂਤਰ ਬਿਮਾਰ ਹੋ ਗਏ, ਕਬੂਤਰਾਂ ਦੀਆਂ ਅੱਖਾਂ ਆ ਗਈਆਂ, ਰੇਸ਼ਾ, ਹਨਾ, ਤੇ ਇਹ ਪ੍ਰੋਬਲਮ ਹੋ ਜਾਂਦੀ ਹੈਗੀ। ਬਾਕੀ ਮੇਰੇ ਵੀਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਹਨਾ। ਤੇ ਆਪਣਾ ਸਾਰੇ ਭਾਈਆਂ ਨਾਲ ਪਿਆਰ ਆ। ਤੇ ਚਲੋ ਓਕੇ ਵੀਰੇ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਮੇਰੇ ਸਾਰੇ ਕਬੂਤਰਾਂ ਵਾਲੇ ਭਰਾਵਾਂ ਨੂੰ, ਠੀਕ ਆ। ਜੇ ਵੀਰੇ ਆਪਣੀ ਗੱਲ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਠੀਕ ਆ। ਜਿੰਨੀ ਕੁ ਨੌਲੇਜ, ਜਿੰਨਾ ਕੁ ਆਪਾਂ ਨੂੰ ਪਤਾ ਸੀ ਆਪਾਂ ਦੱਸਿਆ, ਠੀਕ ਆ। ਅੱਗੇ ਆਪਣੀ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਿਓ ਮੇਰੇ ਭਾਈ ਸਾਰੇ ਜਾਣੇ। ਤੇ ਓਕੇ ਵੀਰੇ, ਧੰਨਵਾਦ।